ਦੇਖੋ ਬੇਟਾ, ਦੁਨੀਆ ਹੋ ਗਈ ਹੈ ਹੁਣ ਦਿਖਾਵੇ ਦੀ। ਵਧੀਆ ਦੇਸੀ ਘਿਓ ਪਿੱਛੇ ਰੇੜੀ ਮੱਲੇ ਚੌਂਕ 'ਚ ਮਿਲਦਾ ਹੈ ਤੇ ਬਹੁਤ ਘੱਟ ਲੋਕ ਜਾਂਦੇ ਖਰੀਦਣ ਲਈ, ਤੇ ਜਿਨ੍ਹਾਂ ਨੇ ਵਧੀਆ ਡੱਬੇ ਪੈਕ ਕਰਕੇ ਇੱਥੋਂ ਦੀ ਉੱਥੇ ਤੱਕ ਇਸ਼ਤਿਹਾਰ ਲਾਤੇ ਨਾ, ਤੁਸੀਂ ਵੀ ਮੰਮਾ ਨੂੰ ਕਹਿੰਦੇ ਹੋ ਕਿ ਚਲੋ ਵੱਡੇ ਮਾਲ 'ਚੋਂ ਲੈ ਕੇ ਆਣਾ ਦੇਸੀ ਘਿਓ। ਗੱਲ ਸਿਰਫ ਇਹੀ ਹੈ ਕਿ ਅਸਲੀਅਤ ਨੂੰ ਪਹਿਚਾਨਣ ਦੀ ਗੱਲ ਹੈ। ਔਰ ਜਿੰਨੇ ਬੱਚੇ ਬੈਠੇ, ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ। ਕੁਝ ਬੱਚਿਆਂ ਕੋਲ ਮੈਂ ਉਹਨਾਂ ਦੇ ਸਵਾਲ ਅੰਗਰੇਜ਼ੀ 'ਚ ਸੁਣੇ। ਐਸੀ ਕੋਈ ਗੱਲ ਨਹੀਂ ਕਿ ਸਾਨੂੰ ਅੰਗਰੇਜ਼ੀ ਨਹੀਂ ਆਂਦੀ, ਪੜ੍ਹੇ ਅਸੀਂ ਵੀ ਕਨਵੈਂਟ ਸਕੂਲ 'ਚ ਹੈਗੇ ਆ। ਲੇਕਿਨ ਮੈਨੂੰ ਇੱਕ ਟੈਗੋਰ ਦੀ ਗੱਲ ਮੈਂ ਇੱਕ ਦਿਨ ਪੜ੍ਹੀ ਸੀ, ਉਹ ਮੇਰੇ ਦਿਲ 'ਚ ਵੱਜੀ ਜਾ ਕੇ। ਟੈਗੋਰ ਨੂੰ ਭਾਰਤ ਦੇ ਗਵਰਨਰ ਜਨਰਲ ਨੇ ਚਿੱਠੀ ਲਿਖੀ, ਅੰਗਰੇਜ਼ ਨੇ। ਉਹਨੇ ਕਿਹਾ, ਤੂੰ ਬਹੁਤ ਵਧੀਆ ਉਪਨਿਆਸ ਲਿਖਦਾ ਯਾਰ, ਤੂੰ ਘੱਟੋ ਘੱਟ ਅੰਗਰੇਜ਼ੀ ਸਿੱਖ ਲਾ, ਇਹ ਸਾਰੀ ਬੰਗਾਲੀ ਦੀ ਟਰਾਂਸਲੇਟ ਇੰਗਲਿਸ਼ 'ਚ ਕਰ, ਆਕਸਫੋਰਡ 'ਚ ਛਪਣਗੇ। ਟੈਗੋਰ ਨੇ ਉਹਨੂੰ ਜਵਾਬ ਲਿਖਿਆ ਕਿ ਮੈਂ ਅੰਗਰੇਜ਼ੀ ਨਹੀਂ ਸਿੱਖਾਂਗਾ, ਜੇ ਤੁਸੀਂ ਟੈਗੋਰ ਨੂੰ ਪੜ੍ਹਨਾ ਹੈ ਤੁਹਾਨੂੰ ਬੰਗਾਲੀ ਸਿੱਖਣੀ ਪਏਗੀ। ਤੇ ਮੁੱਕਦੀ ਗੱਲ ਨੋਟ ਕਰ ਲਓ, ਮੁੱਕਦੀ ਗੱਲ ਨੋਟ ਕਰ ਲਓ, ਜਿਹਨੇ ਆਪਣੀ ਮਾਂ ਬੋਲੀ ਨੂੰ ਛੱਡ ਦਿੱਤਾ, ਜਿਹਨੇ ਆਪਣੀ ਮਾਂ ਬੋਲੀ ਬੋਲਣੀ ਛੱਡਤੀ, ਲਿਖਣੀ ਛੱਡਤੀ, ਪੜ੍ਹਨੀ ਛੱਡ ਦਿੱਤੀ, ਉਹ ਜਿੱਡੀ ਮਰਜ਼ੀ ਵੱਡੀ ਕੁਰਸੀ ਤੇ ਬਹਿ ਜਾਏ, ਜਿਹੜਾ ਆਪਣੀ ਮਾਂ ਦਾ ਵਫਾਦਾਰ ਨਹੀਂ ਹੋ ਸਕਦਾ, ਦੁਨੀਆ ਉਹਦੀ ਕਦੀ ਵਫਾਦਾਰ ਨਹੀਂ ਬਣ।